ਸਾਡੇ ਨੇੜਲੇ ਪਿੰਡ ਚੂੜ ਦੇ ਵਿੱਚ ਭਗਵੰਤ ਮਾਨ ਵੱਲੋਂ ਮੁਹਿੰਮ ਤਹਿਤ ਪਿੰਡ-ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹੈ, ਜਿਹੜੇ ਕਿ ਕਦੇ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਕਰਕੇ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ ਹਜ਼ਾਰਾਂ ਲੋਕ ਇਸ ਦਾ ਫਾਇਦਾ ਲੈ ਚੁੱਕੇ ਹਨ। ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ, ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਡਾਕੂਮੈਂਟ ਹੋਣਗੇ। ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ।
ਤੁਸੀਂ ਦੇਖ ਰਹੇ ਹੋ DainikSavera ਟੀਵੀ। ਕਹਿੰਦੇ ਹਨ ਕਿ ਪੰਜਾਬੀਆਂ ਦੇ ਸ਼ੌਂਕ ਅਵੱਲੇ ਹੁੰਦੇ ਨੇ ਅਤੇ ਬਹੁਤ ਮਹਿੰਗੇ ਸ਼ੌਂਕ ਪੰਜਾਬੀ ਪਾਲਦੇ ਨੇ ਔਰ ਕਿਸੇ ਵੀ ਚੀਜ਼ ਨੂੰ ਪਾਉਣ ਵਾਸਤੇ ਕਿੱਥੋਂ ਤੱਕ ਵੀ ਗੁਜ਼ਰ ਜਾਂਦੇ ਨੇ। ਸਾਡੇ ਨਾਲ ਨੇ ਘੋੜੀਆਂ ਦੇ ਸ਼ੌਕੀਨ, ਜਿਨ੍ਹਾਂ ਨੇ ਨੌਕਰੀ ਨੂੰ ਲੱਤ ਮਾਰ ਕੇ ਤੇ ਘੋੜੀਆਂ ਦੇ ਕਿੱਤੇ ਨੂੰ ਜਿਹੜਾ ਉਹ ਅਪਣਾਇਆ। ਜਿੱਥੇ ਹੀ ਇਹਨਾਂ ਨੂੰ ਸ਼ੌਕੀਨ ਘੋੜੀਆਂ ਦੇ ਨੇ, ਉੱਥੇ ਨਾਲ ਦੀ ਨਾਲ ਘੋੜੀਆਂ ਤੋਂ ਚੰਗਾ ਪੈਸਾ ਵੀ ਕਮਾ ਰਹੇ ਨੇ। ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਆ ਜੀ?
ਵੇਖੇ ਭਾਜੀ, ਮੈਨੂੰ ਨਾਮ ਮੇਰਾ ਕਿਸ਼ਨ ਆ, ਉੱਦਾਂ ਵੈਸੇ ਸਾਡੇ ਮਹਿਕਮੇ ਦੇ ਵਿੱਚ ਮੈਨੂੰ ਲੋਕ ਕਿਸ਼ਨ ਬਟਾਲਾ ਕਰਕੇ ਜਾਣਦੇ ਆ।
ਤੁਸੀਂ ਘੋੜੀਆਂ ਦੇ ਸ਼ੌਕੀਨ ਹੋ?
ਹਾਂਜੀ।
ਤੁਹਾਨੂੰ ਦਿਲਚਸਪੀ ਜਿਹੜੀ ਇਹ ਕਦੋਂ ਲੱਗੀ?
ਦੇਖੋ ਜੀ, ਇਹ ਮੈਨੂੰ ਬਚਪਨ ਤੋਂ ਹੀ ਆ। ਮੇਰਾ ਬਾਪ ਟਾਂਗਾ ਵਾਹੁੰਦਾ ਸੀਗਾ ਤੇ ਬਾਪ ਤੋਂ ਮੈਂ ਇਹ ਸਭ ਕੁਝ ਗੁਣ ਲਿਆ, ਸਿੱਖਿਆ। ਇਹ ਸਭ ਤੋਂ ਵੱਡੀ ਇਹ ਦੇਣ ਆ ਮੈਨੂੰ ਕਿ ਵੀ ਮੈਂ ਅੱਜ ਤੱਕ ਮੈਡੀਸਨ ਨਹੀਂ ਘੋੜੀਆਂ ਨੂੰ ਦਿੰਦਾ। ਮੇਰੇ ਬਾਪ ਮਿਰਚ ਮਸਾਲੇ ਆਪ ਹੀ ਬਣਾਉਂਦੇ ਸੀ ਤੇ ਅਸੀਂ ਆਪ ਹੀ ਅੱਜ ਤੱਕ ਦਿੰਦੇ ਆ।
ਤੇ ਕਦੇ ਮੈਡੀਸਨ ਨਹੀਂ ਘੋੜੀ ਨੂੰ ਦਿੱਤਾ। ਮੈਂ ਆਪਣੇ ਬਜ਼ੁਰਗ ਤੋਂ ਸਿੱਖਿਆ ਕਿ ਘੋੜੀ ਪਾਲਣੀ, ਘੋੜੀ ਚਲਾਉਣੀ, ਘੋੜੀ ਟਾਂਗੇ 'ਚ ਫਿੱਟ ਕਰਨੀ, ਘੋੜੀ ਪਿੱਠ ਸਵਾਰੀ ਫਿੱਟ ਕਰਨੀ ਤੇ ਵਪਾਰ ਦਾ ਧੰਦਾ ਵੀ ਆਪਣੇ ਬਾਪ ਤੋਂ ਸਿੱਖਿਆ, ਘੋੜੀ ਸੇਲ ਪਰਚੇਲ ਕਰਨੀ।
ਜਿਸ ਤਰੀਕੇ ਦੇ ਨਾਲ ਘੋੜੀਆਂ ਡਾਂਸ ਕਰਦੀਆਂ ਨੇ, ਬਹੁਤ ਮਨਮੋਹਕ ਸੀਨ ਹੁੰਦਾ, ਕਿਸ ਤਰ੍ਹਾਂ ਤੁਸੀਂ ਟ੍ਰੇਨ ਕਰਦੇ ਹੋ?
ਇਹ ਜੀ ਇਹ ਖਾਨ ਸਾਹਿਬ ਸੀਗੇ, ਮੈਨੂੰ ਨਾਮ ਉਹਨਾਂ ਦਾ ਅਸਲੀ ਨਹੀਂ ਨਾਮ ਪਤਾ, ਸਾਡੇ ਅੰਮ੍ਰਿਤਸਰ ਮੰਡੀ ਚ ਆਉਂਦੇ ਹੁੰਦੇ ਸੀ ਤੇ ਮੈਂ ਉਹਨਾਂ ਨੂੰ ਗੁਰਧਾਰਨਾ ਕੀਤੀ ਸੀ ਤੇ ਖਾਨ ਸਾਹਿਬ ਨੂੰ ਉਸਤਾਦ ਧਾਰਿਆ। ਉਹਨਾਂ ਕੋਲ ਗੁਣ ਲਏ ਥੋੜ੍ਹੇ ਬਹੁਤੇ, ਉਹਨਾਂ ਕੋਲ ਲਏ ਕੁਛ, ਆਪਣੇ ਬਾਪ ਕੋਲ ਲਏ ਤੇ ਅੱਜ ਮੇਰੇ ਅਕਾਲ ਪੁਰਖ ਦੀ ਕਿਰਪਾ ਵੀ ਮਿਹਰਬਾਨ ਆਪ ਹੀ ਕੁਝ ਘੋੜੀਆਂ ਸਿਖਾ ਦਿੱਤਾ। ਤੇ ਇਹ ਰੂਹਾਂ ਰੱਬ ਦੀਆਂ ਨੇ, ਕੁਝ ਆਪ ਹੀ ਸਿਖਾ ਦਿੰਦੀਆਂ ਨੇ ਇਨਸਾਨ ਨੂੰ।
ਇਹ ਟ੍ਰੇਨਡ ਕਰਨ ਨੂੰ ਕਿੰਨਾ ਟਾਈਮ ਲੱਗਦਾ?
ਟ੍ਰੇਨ ਕਰਨ ਨੂੰ ਭਾਜੀ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ, ਇੱਕ ਮਹੀਨੇ ਡੇਢ ਦੇ ਵਿੱਚ, ਦੋਵਾਂ ਮਹੀਨੇ ਚ ਕੁੜੀ ਤਿਆਰ ਹੋ ਜਾਂਦੀ ਟ੍ਰੇਨਿੰਗ ਦੇਣ ਲਈ।
ਵਾਰ-ਵਾਰ ਪ੍ਰੈਕਟਿਸ?
ਪ੍ਰੈਕਟਿਸ ਤੇ ਭਾਜੀ ਰੋਜ਼ ਕਰਾਉਣੀ ਪੈਂਦੀ।
ਬਹੁਤ ਸਾਰੇ ਲੋਕ ਕਹਿੰਦੇ ਕਿ ਘੋੜੀਆਂ ਜਿਹੜੀਆਂ ਵਾ ਉਹ ਅਹ, ਇਸ ਖੇਤਰ ਦੇ ਵਿੱਚੋਂ ਜਿਹੜੀਆਂ ਵਾ ਅਲੋਪ ਹੁੰਦੀਆਂ ਜਾ ਰਹੀਆਂ, ਲੋਕ ਪਾਲਦੇ ਨੇ, ਕੀ ਕਹਿਣਾ ਚਾਹੁੰਦੇ ਨੇ?
ਭਾਜੀ ਲੋਪ ਵੇਖੋ ਜੀ, ਇਹਦੇ ਚ ਨਾ ਵਪਾਰ ਰਹਿ ਗਿਆ ਜ਼ਿਆਦਾ ਝੂਠ ਦਾ। ਹੋ ਸਕਦਾ ਮੈਨੂੰ ਲੋਕ ਮਾੜਾ ਵੀ ਕਹਿਣ, ਤੁਹਾਡੀ ਵੀਡੀਓ ਦੁਆਰਾ ਤੁਹਾਨੂੰ ਮੈਸੇਜ ਆਉਣਗੇ, ਮਾੜਾ ਵੀ ਬੋਲਣਗੇ। ਝੂਠ ਜ਼ਿਆਦਾ ਚੱਲ ਪਿਆ ਵੀ ਘੋੜੀ ਜਦੋਂ ਆਪਾਂ ਨਵੇਂ ਬੰਦੇ ਨੂੰ ਇਸ ਫੀਲਡ 'ਚ ਲਿਆਉਣਾ, ਉਹਨੂੰ ਆਪਾਂ ਉਸ ਹਿਸਾਬ ਨਾਲ ਲਈਏ ਵੀ ਉਹਦਾ ਦਿਲ ਨਾ ਟੁੱਟ ਜੇ। ਜੇ ਘੋੜੀ ਆਪਾਂ ਉਹਨੂੰ ਦਸ ਹਜ਼ਾਰ ਸਸਤੀ ਵੀ ਦੇ ਦਿੰਦੇ ਹਾਂ, ਦਸ ਹਜ਼ਾਰ ਘਾਟਾ ਵੀ ਇੱਕ ਡੰਗਰ ਚੋਂ ਖਾ ਲਾਂਗੇ ਤੇ ਸਾਨੂੰ ਕੋਈ ਆਪਾਂ ਮਰ ਨਹੀਂ ਜਾਣਾ। ਆਹ ਸਾਡੇ ਮਹਿਕਮੇ ਨੇ ਇਹ ਇਹ ਸੋਚਦਾ ਨਹੀਂ ਆਂਦੇ ਵੀ ਛੇਦ ਲਾ ਲਓ, ਅਗਲਾ ਭਾਵੇਂ ਮਰ ਜਾਵੇ, ਨਵਾਂ ਬੰਦਾ ਕਿੱਥੋਂ ਤਿਆਰ ਹੋਊਗਾ? ਜਦੋਂ ਆਪਾਂ ਕਿਸੇ ਨੂੰ ਡੇਢ ਲੱਖ ਦਾ, ਦੋ ਲੱਖ ਦਾ ਬੱਚਾ ਹੀ ਦਾਂਗੇ ਤੇ ਉਹਨੇ ਦੋ ਸਾਲ ਨੂੰ ਜਾ ਕੇ ਘੋੜੀ ਤਿਆਰ ਹੋਣੀ ਆ, ਦੋ ਲੱਖ ਉੱਤੇ ਹੋਰ ਖਰਚਾ ਆ ਜਾਣਾ, ਤੇ ਉਹ ਜਦੋਂ ਉਹਨੇ ਸੇਲ ਕਰਨੀ ਤਾਂ ਚਾਰ ਪੰਜ ਲੱਖ ਵੱਟਿਆ ਨਹੀਂ ਜਾਣਾ। ਨਵਾਂ ਬੰਦਾ ਉਹ, ਉਹਨੂੰ ਪਤਾ ਹੀ ਨਹੀਂ ਕਿਤਨਾ ਵੇਚਣਾ ਉਹਨੂੰ, ਤੇ ਉਹ ਤਾਂ ਫਿਰ ਸਾਈਡ ਨੂੰ ਜਾਊਗਾ। ਸਭ ਤੋਂ ਵੱਡੀ ਸਾਡੀ ਦੇਣ ਇਹ ਆ ਵੀ ਆਪਾਂ ਜੇ ਸਾਡੇ ਕੋਲ ਕੋਈ ਨਵਾਂ ਬੰਦਾ ਆਉਂਦਾ ਤੇ ਫੀਲਡ ਦੇ ਵਿੱਚ, ਤੇ ਉਹਨੂੰ ਆਪਾਂ ਭਾਅ ਮੁਤਾਬਕ ਡੰਗਰ ਦਈਏ, ਜਾਂ ਲਾਂਭੋ ਵੀ ਲੈ ਕੇ ਦੇਣਾ ਤੇ ਮੈਨੂੰ ਪਹਿਲਾਂ ਸਮਝਾਈਏ ਵੀ ਬੇਟੇ ਇਹਨੂੰ ਇਸ ਤਰ੍ਹਾਂ ਤੂੰ ਕਾਮਯਾਬ ਹੋਏਗਾ। ਸਾਡੀ ਸਿੱਖਿਆ ਹੋਣੀ ਚਾਹੀਦੀ ਹੈ।
ਬਹੁਤ ਸਾਰੇ ਸਾਡੇ ਦਰਸ਼ਕ ਜਿਹੜੇ ਆ ਉਹ ਵੇਖ ਰਹੇ ਹੋਣਗੇ ਤੇ ਅਹ, ਤੁਸੀਂ ਉਹਨਾਂ ਨੂੰ ਇੱਕ ਮੈਸੇਜ ਦਿਓ, ਇਹ ਘੋੜੀ ਦੀ ਨਸਲ ਕਿਹੜੀ ਹੈ ਤੇ ਇਸ ਨਸਲ ਦਾ ਬੱਚਾ ਜਿਹੜਾ ਲਗਭਗ ਕਿੰਨੇ ਦਾ ਹੋ ਸਕਦਾ, ਕਿਉਂਕਿ ਬਹੁਤ ਸਾਰੇ ਨਵੇਂ ਜਿਹੜੇ ਆ ਉਹ ਇਹ ਫੀਲਡ ਦੇ ਵਿੱਚ ਆਉਣਾ ਚਾਹੁੰਦੇ।
ਭਾਜੀ ਜੇ ਜਿਹੜੇ ਸਾਡੇ ਮਾਝੇ ਦੇ ਆ ਨਾ, ਮਾਝੇ ਅਗਰ ਮਾਝੇ ਵਾਲਾ ਕੋਈ ਬੰਦਾ ਮੈਨੂੰ ਸੁਣਦਾ ਹੈ ਨਾ ਤੇ ਉਹ ਨੁਕਰੇ ਨੂੰ ਪਹਿਲ ਦੇਵੇ, ਜੇ ਕੋਈ ਮਾਲਵੇ ਵਾਲਾ ਉਹ ਮਾਲਵੜੀ ਨੂੰ ਪਹਿਲ ਦੇ। ਉਧਰ ਮਾਲਵੜੀ ਚੱਲਦੀ ਆ, ਸਾਡੇ ਮਾਝੇ ਦੇ ਵਿੱਚ ਨੁਕਰੀ ਦਾ, ਨੁਕਰੀ ਹਰ ਤਰ੍ਹਾਂ ਸਟੈਂਡ ਆ। ਨੁਕਰੀ ਨੇ ਆਪਣਾ ਪੈਰ ਬਣਾ ਲਏ ਆ। ਇਹ ਸਾਡੇ ਪੰਜਾਬ ਛੱਡ ਕੇ ਦੂਜੀਆਂ ਸਟੇਟਾਂ 'ਚ ਵੀ ਇਹਦਾ ਜਿੱਥੇ ਖਲੋਤੀ ਹੈ ਇਹ ਖਲੋਤੀ ਆ, ਇਹ ਨਾ ਥੱਲੇ ਆਉਣੀ ਆ, ਉੱਪਰ ਜਾ ਸਕਦਾ, ਰੇਟ ਦਾ ਥਾਂ ਨਹੀਂ ਆਊਗਾ।
ਜੇ ਗੱਲ ਕੀਤੀ ਜਾਵੇ ਬਰੀਡ ਦੀ, ਇਹ ਕਿ- ਕਿਹੜੀ ਬਰੀਡ ਦੇ?
ਇਹ ਭਾਈ ਨੁਕਰੀਆਂ ਨੇ। ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ, ਇੱਕ ਕਹਾਵਤ ਤੇ ਮਤਲਬ ਇੱਕ ਕੰਮ ਵਾਲੀ ਗੱਲ ਦਿੰਦਾ ਵੀ ਇਹ ਨੁਕਰੀ ਕੋਈ ਨਸਲ ਨਹੀਂ ਆ, ਲੋਕਾਂ ਨੂੰ ਪਤਾ ਹੀ ਹੈ ਨਹੀਂ। ਫਾਰਸੀ ਦੇ ਵਿੱਚ ਚਾਂਦੀ ਨੂੰ ਨਕੋਰ ਕਿਹਾ ਗਿਆ, ਰੰਗ ਆ ਨੁਕਰਾ,
White colour ਹੋਵੇ,
white colour, English 'ਚ ਵਾਈਟ ਕਹਿ ਦੋ, ਪੰਜਾਬੀ 'ਚ ਚਿੱਟਾ, ਤੇ ਫਾਰਸੀ ਦੇ ਵਿੱਚ ਇਹਨੂੰ ਨਕੋਰ ਕਿਹਾ ਗਿਆ।
ਨਸਲ ਕੋਈ ਵੀ ਹੋ ਸਕਦੀ ਹੈ, ਬਲੋਚੀ ਵੀ ਹੋ ਸਕਦੀ ਹੈ, ਸਿੰਧੀ ਵੀ ਹੋ ਸਕਦੀ ਹੈ ਨੁਕਰੀ, ਕੋਈ ਵੀ ਨਸਲ ਆ ਸਕਦੀ ਹੈ। ਰੰਗ ਕਿਹਾ ਗਿਆ ਨੁਕਰੀ ਨੂੰ। ਤੇ ਮਾਲਵੜੀ ਦੇ ਵਿੱਚ ਜਿਹੜੇ ਨਾ ਉਹ ਜ਼ਿਆ- ਨੁਕਰੀਆਂ ਵੀ ਆ ਜਾਂਦੀਆਂ ਨੇ, ਪਰ ਉਹਦੇ ਚ ਜ਼ਿਆਦਾ ਕਾਲੀਆਂ ਲਾਲ ਆਉਂਦੀਆਂ ਨੇ ਮਾਲਵੜੀ।
ਜਿੱਦਾਂ ਪੁਲਿਸ ਕੋਲ ਜਿਹੜੇ ਘੋੜੇ ਆ, ਉਹ ਕਿਹੜੀ ਨਸਲ ਦੇ ਹੁੰਦੇ ਆ?
ਉਹ ਭਾਜੀ ਜ਼ਿਆਦਾ ਅਹ, ਜਿਹੜੀ ਅਹ, ਸਿੰਧੀ ਤੇ ਥੈਰੋਗ੍ਰੇਡ ਜਿਹੜੀ ਉਹ ਪੁਲਿਸ ਕੋਲ ਹੁੰਦੀ। ਆਰਮੀ ਚ ਪੁਲਿਸ ਜਿਹੜੀ ਹੈ ਥੈਰੋਗ੍ਰੇਡ ਤੇ ਉਹ ਸਿੰਧੀ ਹੁੰਦੀ ਹੈ।
ਜੇ ਇਹਨਾਂ ਦੀ ਹਾਈਟ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਹਾਈਟ?
ਭਾਜੀ ਇਹਨਾਂ ਦੀ ਹਾਈਟ ਹੈ ਨਾਰਮਲ, ਬਹੁਤ ਵੱਡੀ ਨਹੀਂ। ਮੈਂ ਬਹੁਤੀ ਵੱਡੀ ਹਾਈਟ ਨੂੰ ਪਸੰਦ ਨਹੀਂ ਕਰਦਾ, ਕਿਉਂਕਿ ਵੱਡੀ ਹਾਈਟ ਜਿਹੜੀ ਆ ਇੱਕ ਤਾਂ ਸਾਡੇ ਕਾਰੋਬਾਰ 'ਚ ਚੱਲਦੀ ਨਹੀਂ, ਕਿਉਂਕਿ ਗਲੀਆਂ 'ਚ ਅਸੀਂ ਜਾਣਾ ਹੁੰਦਾ, ਤਾਰਾਂ ਨੀਵੀਆਂ ਹੁੰਦੀਆਂ ਨੇ। ਬਹੁਤੀ ਹਾਈਟ ਨੂੰ ਮੈਂ ਪਸੰਦ ਨਹੀਂ ਕਰਦਾ। ਇੱਕ ਜਦੋਂ ਟੁੱਟ ਜਾਂਦੀ ਆ ਮੁੜ ਕੇ ਉਹ- ਉਹਦੀ ਬਣਤਰ ਨਹੀਂ ਸਹੀ ਬਣਦੀ। ਤੇ ਇਹ ਸੇਲ ਪਰਚੇਜ ਵਾਸਤੇ ਹਾਈਟ ਜਿਹਨੇ ਘਰ ਸ਼ੌਂਕ ਨਾਲ ਘੋੜੀ ਰੱਖਣੀ ਆ, ਉਹ ਸੱਠ ਇੰਚ ਰੱਖੇ, ਸੱਠ ਇੰਚ ਤੋਂ ਨਹੀਂ।
ਬੱਚਾ ਸਾਲ ਦੇ ਵਿੱਚ ਕਿੰਨੇ ਦੇ ਦਿੰਦੀ ਆ ਤੇ ਤੁਸੀਂ ਹੁਣ ਤੱਕ ਕਿਸੇ ਬੱਚਾ ਲਿਆ?
ਸਾਲ ਦੇ ਵਿੱਚ ਭਾਜੀ ਇੱਕ ਹੀ ਬੱਚਾ ਦਿੰਦੀ ਆ ਘੋੜੀ। ਕੁਦਰਤ ਕੁਦਰਤ ਆ, ਕਈਆਂ ਘੋੜੀਆਂ ਦੇ ਮੈਂ ਵੀਡੀਓ 'ਚ ਵੇਖਣਾ ਕਈਆਂ ਘੋੜੀਆਂ ਨੇ ਦੋ ਦੋ ਬੱਚੇ ਵੀ ਦਿੱਤੇ ਆ, ਪਰ ਘੋੜੀ ਉੱਦਾਂ ਇੱਕ ਹੀ ਗਿਣ ਕੇ ਚਲੋ ਕਿ ਘੋੜੀ ਇੱਕ ਹੀ ਬੱਚਾ ਦਿੰਦੀ ਹੈ।
ਤੁਹਾਡੀ ਇਹ ਕਿੰਨਵੀਂ ਪੀੜ੍ਹੀ ਹੈ ਜਿਹੜੀ ਇਹ ਘੋੜੀਆਂ ਦਾ ਸ਼ੌਕ ਕਰਦੀ ਹੈ?
ਭਾਜੀ ਪਹਿਲੇ ਤੋਂ ਮੇਰਾ ਦਾਦਾ, ਦਾਦੇ ਤੋਂ ਮੇਰਾ ਬਾਪ, ਤੀਜੀ 'ਚ ਮੈਂ, ਚੌਥੀ 'ਚ ਮੇਰਾ ਬੇਟਾ, ਪੰਜਵੀਂ 'ਚ ਮੇਰਾ ਪੋਤਰਾ ਆਇਆ, ਮੇਰੇ ਭਰਾ ਦਾ ਪੋਤਰਾ ਆਇਆ, ਲੇਕਿਨ ਉਹ ਲਗਾ ਮੇਰੇ ਨਾਲ ਜ਼ਿਆਦਾ ਪਿਆਰ ਮੇਰੇ ਨਾਲ ਆ। ਉਹ ਦੋ ਸਾਲ ਦਾ ਜੇ ਤੇ ਉਹ ਪੰਜ ਵਜੇ ਮੇਰੇ ਕਹਿ ਨਹੀਂ ਹੁੰਦਾ। ਸ਼ਾਮ ਨੂੰ ਮੈਂ ਜਦੋਂ ਕਦੇ ਆਊਂਗਾ ਰਾਤ ਬੈੱਡ ਤੇ ਲੰਮੇ ਪੈਣਾ, ਆਂਦਾ ਦਾਦੂ ਚੱਲ ਘੋੜੀਆਂ ਕੋ। ਪਹਿਲਾਂ ਸਵੇਰੇ ਵੀ ਪੰਜ ਵਜੇ ਉਹਨੇ ਘੋੜੀਆਂ ਕੋ ਹੋ ਕੇ ਜਾਣਾ ਤੇ ਸ਼ਾਮ ਨੂੰ ਛੇ ਵਜੇ ਉਹਨੇ ਬਿਸਤਰੇ ਤਦ ਪੈਣਾ, ਪਹਿਲਾਂ ਘੋੜੀ ਦੇ ਉੱਤੇ ਬਹਿ ਗਏ। ਦੂਜੇ ਦੋ ਸਾਲ ਦਾ ਉਹ।
ਹੁਣ ਤੁਸੀਂ ਬਿਜ਼ਨਸ ਜਿਹੜਾ ਕਰਦੇ ਹੋ, ਉਹ ਕਿਸ ਤਰੀਕੇ ਦਾ ਕਰਦੇ ਹੋ, ਕਿੱਥੇ ਕਿੱਥੇ ਲੈ ਕੇ ਜਾਂਦੇ ਹੋ?
ਭਾਜੀ ਬਿਜ਼ਨਸ ਸੇਲ ਪਰਚੇਲ ਦਾ ਕੰਮ ਹੈ ਆਪਣਾ। ਇੱਕ ਦੋ ਪਸ਼ੂ ਲਿਆ ਕੇ ਵੇਚ ਲਈਦਾ, ਮਹੀਨੇ 'ਚ ਵੇਚ ਲਈਏ, ਦੋਵਾਂ ਮਹੀਨੇ 'ਚ ਵੇਚ ਲਈਏ। ਤੇ ਉਹਦੇ ਬਗੈਰ ਸਾਡਾ ਵੀ ਸ਼ੌਂਕ ਆ ਵੀ ਇੱਕ ਦੋ ਪਸ਼ੂ ਵੱਧ ਹੋਣਾ ਚਾਹੀਦਾ। ਇਹ ਦੋ ਘੋੜੀਆਂ ਪੱਕੀਆਂ ਮੈਂ ਰੱਖੀਆਂ, ਮੈਂ ਨਾ ਵੇਚਦਾ ਤੇ ਨਾ ਮੈਂ ਵੇਚਣੀਆਂ। ਇਹ ਇਹ ਤਾਂ ਮੈਂ ਵੈਸੇ ਕਸਮ ਪਾਈ ਪਈ ਆ ਨਾ ਵੀ ਇਹ ਮਤਲਬ ਪ੍ਰਮਾਤਮਾ ਦੇ ਘਰ ਹੀ ਜਾਊਂਗਾ ਮੈਂ ਤੇ ਪ੍ਰਮਾਤਮਾ ਦੇ ਘਰ ਹੀ ਜਾਏ, ਹੋਰ ਇਹਦਾ ਕੋਈ ਘਰ ਨਹੀਂ।
ਜਿਸ ਤਰ੍ਹਾਂ ਵਿਆਹਾਂ ਸ਼ਾਦੀਆਂ ਤੇ ਜਾਂਦੇ ਹੋਗੇ, ਮੇਲਿਆਂ 'ਚ ਜਾਂਦੇ ਹੋਗੇ, ਕੋਈ ਇਨਾਮ ਜਿੱਤੇ?
ਬੜੇ ਜੀ, ਬੜੇ ਜੀ। ਘਰ ਟੌਫੀਆਂ ਵੇਖੋ ਤੁਸੀਂ, ਟੌਫੀਆਂ ਜਿੱਤੀਆਂ ਨੇ। ਨਾਮ ਨੂੰ ਕੋਈ ਪਹਿਲ ਨਹੀਂ ਦਿੰਦਾ ਵੀ ਬਹੁਤ ਰੁਪਈਏ ਹੋਣ ਤੇ ਫੇਰ ਹੀ ਨਾਮ ਹੁੰਦਾ। ਇਹ ਤੇ ਇੱਜ਼ਤ ਹੁੰਦੀ ਹੈ। ਜੇ ਤੁਹਾਨੂੰ ਕਿਤੇ ਪਿਆਰ ਨਾਲ ਸ਼ਰਟ ਵੀ ਕਿਸੇ ਨੇ ਨਾਮ ਰੱਖਿਆ ਨਾ, ਤੇ ਉਹ ਵੀ ਤੁਹਾਡੇ ਲਈ ਲੱਖਾਂ ਦੀ ਹੈ।
ਤੁਸੀਂ ਰਾਈਟਰ ਵੀ ਹੋ, ਗਾਉਂਦੇ ਵੀ ਹੋ, ਤੇ ਘੋੜੀਆਂ ਵਾਸਤੇ ਕੀ ਕੁਛ ਲਿਖਿਆ ਕੱਲ੍ਹ ਤੋ ਆਪਣੀ ਤੋਂ ਦੱਸੋ।
ਹਾਂਜੀ ਹਾਂਜੀ। ਇਹ ਮੈਂ ਸਿ ਕੀ ਸਿਫਤ ਕਰਾਂ ਮੈਂ ਇਹਨਾਂ ਪਰੀਆਂ ਦੀ, ਇਹ ਰਾਜਿਆਂ ਕੋ ਕੀ ਸਿਫਤ ਕਰਾਂ ਮੈਂ ਪਰੀਆਂ ਦੀ, ਇਹ ਸੂਰਮਿਆਂ ਕੋ ਜੰਗ ਜਿਤਾ ਦਿੰਦੀਆਂ, ਇਹ ਆਸ਼ਕਾਂ ਦੇ ਮੇਲ ਕਰਾ ਦਿੰਦੀਆਂ, ਜਿਹੜਾ ਰੂਹ ਨਾ ਕਰਦਾ ਜੱਸੀ ਲੋਕੋ, ਇਹ ਰੱਬ ਨਾਲ ਮੇਲ ਕਰਾ ਦਿੰਦੀਆਂ।
ਜੇ ਗੱਲ ਕੀਤੀ ਜਾਵੇ ਤੁਹਾਡੇ ਪਰਿਵਾਰ ਦੇ ਵਿੱਚ ਉਹ ਕੌਣ ਕੌਣ ਆ ਤੇ ਕਿਸ ਤਰੀਕੇ ਦੇ ਨਾਲ ਉੱਠ ਕੇ ਤੁਸੀਂ ਉਹਦੀ ਸੇਵਾ ਕਰਦੇ ਹੋ?
ਭਾਜੀ ਜੇ ਸੱਚ ਪੁੱਛਦੇ ਨਾ ਮੇਰੇ ਕੋਲ, ਤੇ ਮੈਨੂੰ ਹੁਣ ਮੇਰੇ ਪਰਿਵਾਰ ਨੇ ਫ੍ਰੀ ਕਰ ਦਿੱਤਾ। ਮੈਂ ਸਿਰਫ ਹੱਥ ਪੱਲਾ ਹੀ ਫੇਰਦਾ ਇਹਨਾਂ ਤੇ ਸ਼ੌਂਕ ਨਾਲ। ਸਾਂਭਦੇ ਮੇਰਾ ਪਰਿਵਾਰ, ਮੇਰੀ ਵਾਈਫ ਤੇ ਮੇਰਾ ਬੇਟਾ। ਪਹਿਲੇ ਨੰਬਰ ਤੇ ਮੇਰਾ ਬੇਟਾ, ਦੂਜੀ ਮੇਰੀ ਵਾਈਫ ਦੀ ਬਹੁਤ ਹੈਲਪ ਹੈ ਸਾਡੇ ਸਾਡੇ ਨਾਲ। ਵੀ ਅਸੀਂ ਘਰ ਕਈ ਵਾਰ ਦੂਰ ਨੇੜੇ ਜਾਈਦਾ, ਮੈਂ ਦੋ ਦੋ ਤਿੰਨ ਤਿੰਨ ਦਿਨ ਘਰ ਨਹੀਂ ਹੁੰਦਾ, ਕਦੇ ਮੰਡੀਆਂ 'ਚ ਦੂਰ ਦੂਰ ਜਾਈਦਾ। ਮੇਰੀ ਵਾਈਫ ਵੀ ਮਗਰੋਂ ਸਾਂਭਦੀ ਆ। ਮੇਰੀ ਵਾਈਫ ਮੇਰੇ ਕੋਲ ਵੀਡੀਓ ਨਹੀਂ ਹੋਣੀ, ਮੈਂ ਤੁਹਾਨੂੰ ਵਿਖਾ ਦੇਣੀ ਸੀ। ਦੇਖੋ ਇੱਕ ਕਾਲੇ ਰੰਗ ਦਾ ਘੋੜਾ ਆਇਆ ਸੀਗਾ, ਅਸੀਂ ਦੋ ਜਣੇ ਖੋਲਦੇ ਤੇ ਦੋ ਜਣੇ ਬੰਨ੍ਹਦੇ ਹਾਂ, ਤੇ ਮੇਰੀ ਵਾਈਫ ਨੂੰ ਕੱਲੀ ਖੋਲ ਕੇ ਨਵਾ ਕੇ ਬੰਨ੍ਹ ਦਿੰਦੀ।
ਮਤਲਬ ਜਿਹੜੇ ਪਿਆਰ ਕਰਦੇ ਆ ਉਹਨਾਂ ਦੇ ਨਾਲ ਇਹਨਾਂ ਦਾ ਲਗਾਵ ਹੋ ਜਾਂਦਾ।
ਇਹ ਇਹ ਨਹੀਂ ਕਿਸੇ ਨੂੰ ਕੁਛ ਕਹਿੰਦੀਆਂ, ਸ਼ਰਾਰਤ ਮਾੜੀ ਮੋਟੀ ਕਰਦੀਆਂ, ਜੇ ਕੋਈ ਆਖਣ ਵੀ ਮਾਰਦੀਆਂ ਨੇ, ਉਹ ਤੇ ਐਵੇਂ ਸੋਚ ਇਨਸਾਨ ਦੀ, ਇਹ ਤਾਂ ਕਿਸੇ ਨੂੰ ਕੁਛ ਕਹਿੰਦੀਆਂ ਨਹੀਂ। ਤੁਸੀਂ ਵੇਖੋ, ਅਸੀਂ ਦੋਵੇਂ ਪਿਓ ਪੁੱਤ ਨੂੰ ਫੜੀ ਫਿਰਦੇ ਆ, ਮਤਲਬ ਗਲਾਂ ਨਾਲ ਲਾਈਦਾ, ਸਾਨੂੰ ਕੁਛ ਕਹਿੰਦੀਆਂ ਨਹੀਂ। ਇਹ ਜਿਹੜਾ ਨਹੀਂ ਸੇਵਾ ਕਰਦਾ ਉਹਨੂੰ ਤਾਂ ਵੈਸੇ ਹੀ ਨਹੀਂ ਕੁਛ ਕਹਿੰਦੀਆਂ। ਇਹ ਤਾਂ ਪ੍ਰਮਾਤਮਾ ਅਗਾੜੀ ਆਪ ਰਾਤ ਨੂੰ ਪ੍ਰੇਅਰ ਕਰਦੀਆਂ, ਦੁਆ ਕਰਦੀਆਂ ਵੀ ਇਹ ਮੌਲਾ ਜਿਹੜੇ ਸਾਨੂੰ ਸਾਂਭਣ ਡੇ ਆ, ਇਹ ਪਤਾ ਨਹੀਂ ਕਿੱਦਾਂ ਸਾਂਭਣ ਡੇ, ਇਹਨਾਂ ਨੂੰ ਕੁਛ ਦੇਂਗਾ ਤਾਂ ਸਾਨੂੰ ਸਾਂਭਣਾ।
ਸੋ ਦੇਖ ਸਕਦੇ ਹੋ ਕਿ ਇਹਨਾਂ ਦਾ ਘੋੜੀਆਂ ਨਾਲ ਕਿੰਨਾ ਪ੍ਰੇਮ ਆ। ਪਹਿਲਾਂ ਸ- ਦੀ ਗੱਲ ਕੀਤੀ ਜਾਵੇ ਤੇ ਪੁਰਾਤਨ ਸਮੇਂ ਦੇ ਵਿੱਚ ਰਾਜੇ ਮਹਾਰਾਜੇ ਅਤੇ ਆਪਣੀਆਂ ਫੌਜਾਂ ਵਾਸਤੇ ਘੋੜੀਆਂ ਰੱਖਦੇ ਸਨ, ਲੇਕਿਨ ਹੁਣ ਪੰਜਾਬੀ ਜਿਹੜੇ ਆ ਉਹ ਵੀ ਬੜੇ ਸ਼ੌਂਕ ਦੇ ਨਾਲ ਅਹ, ਘੋੜੀਆਂ ਨੂੰ ਪਾਲਦੇ ਨੇ ਔਰ ਇਹਨਾਂ ਦਾ ਇਹ ਵੀ ਕਹਿਣਾ ਕਿ ਜੇ ਇਹ ਘੋੜੀਆਂ ਨੂੰ ਪਾਲਿਆ ਜਾਵੇ ਤੇ ਵਧੀਆ ਇੱਕ ਕਿੱਤਾ ਸੀ ਸਾਬਤ ਹੋਏਗਾ। ਹੁਣ ਅਹ, ਤੁਸੀਂ ਆਪ ਰਾਈਟਰ ਵੀ ਹੋ ਤੇ ਗਾ- ਗਾਇਕ ਵੀ ਹੋ, ਕੋਈ ਦੋ ਸ਼ਬਦ।
ਯਾਰ ਓਵਰ ਰੇਂਜ ਹੋ ਗਏ ਆ, ਬੱਚਾ ਲੱਗ ਗਿਆ, ਚੰਗੇ ਨਹੀਂ ਲੱਗਦਾ। ਚਲੋ ਫਿਰ ਵੀ ਮੈਂ ਤੁਹਾਨੂੰ ਦੋ ਲਾਈਨਾਂ ਸੁਣਾ ਦਿੰਦਾ, ਮੇਰੀਆਂ ਆਪ ਨੇ ਮਤਲਬ ਕਲਮ ਤੋਂ ਲਿਖਿਆ ਮੈਂ। ਜਾਂਦਾ ਸਿੱਧਾ ਜਾਵੀਂ ਯਾਰਾ ਉਹਦੇ ਕੋਲ ਵੇ, ਗੱਲ ਦਿਲ ਦੀ ਸੁਣਾਵੀਂ ਸਾਰੀ ਫੋਲ ਵੇ। ਇੱਕ ਸਲਾਮ ਬੁਲਾਵੀਂ ਉਹਨੂੰ ਮੇਰਾ ਵੇ, ਦੂਜਾ ਇਹ ਸੁਨਾਹਾ ਦਿੰਦੀ ਆ। ਆਖੀਂ ਚੰਦਰੇ ਨੂੰ ਇੱਕ ਵਾਰੀ ਮਿਲ ਜੇ, ਮਸ਼ੂਕ ਤੇਰੀ ਰੋਂਦੀ ਹੀ ਰਹਿੰਦੀ ਆ। ਆਖੀਂ ਚੰਦਰੇ ਨੂੰ ਇੱਕ ਵਾਰੀ ਮਿਲ ਜੇ, ਮਸ਼ੂਕ ਤੇਰੀ ਰੋਂਦੀ ਹੀ ਰਹਿੰਦੀ ਆ।
ਜੇ ਗੱਲ ਕੀਤੀ ਜਾਵੇ ਤੇ ਅ, ਤੁਸੀਂ ਘੋੜੀਆਂ ਪਾਲ ਰਹੇ ਹੋ, ਲੇਕਿਨ ਹੁਣ ਨਿਹੰਗ ਸਿੰਘ ਜਿਹੜੇ ਆ ਉਹ ਬਹੁਤ ਜ਼ਿਆਦਾ ਘੋੜੀਆਂ ਨਾਲ ਪਿਆਰ ਕਰਦੇ ਆ।
ਜੀ, ਦੇਖੋ ਜੀ, ਉਹ ਤਾਂ ਖਾਲਸੇ ਦੀ ਦੇਣ ਆ ਉਹਨਾਂ ਨੂੰ। ਮੈਂ ਅੱਗੇ ਵੀ ਦੱਸਿਆ ਵੀ ਇਹ ਖਾਲਸੇ ਦੀ ਦੇਣ ਆ ਸਾਡੇ ਪੰਜਾਬ 'ਚ। ਵੈਸੇ ਘੋੜੀਆਂ ਤੇ ਖਾਲਸਾ ਗੁਰੂ ਗੋਬਿੰਦ ਸਿੰਘ ਤੋਂ ਪਹਿਲੇ ਵੀ ਰੱਖਦੇ ਸੀ ਲੋਕ, ਪਰ ਇਹ ਖਾਲਸੇ ਦੀ ਦੇਣ ਆ ਤੇ ਨਿਹੰਗ ਸਿੰਘਾਂ ਨੂੰ। ਤੇ ਇਹ ਮੈਂ ਲਾਈਨਾਂ ਦੇ ਵਿੱਚ ਲਿਖਿਆ ਆ ਵੀ ਇਹ ਸੂਰਮਿਆਂ ਨੂੰ ਯੁੱਧ ਜਿਤਾ ਦਿੰਦੀਆਂ, ਇਹ ਜੰਗਾਂ ਵੀ ਜਿਤਾਉਂਦੀਆਂ ਰਹੀਆਂ ਨੇ। ਹੁਣ ਤੇ ਸਵਾਰੀ ਕਰਕੇ ਖੁਸ਼ ਕੋਈ ਨਹੀਂ ਇੱਥੇ, ਪਰ ਹੁਣ ਸ਼ੌਂਕ ਦੀ ਸਵਾਰੀ ਰਹਿ ਗਈ। ਹੁਣ ਇਹ ਕਿੱਤੇ 'ਚ ਨਹੀਂ ਵੀ ਮੈਂ ਕਦੇ ਮੇਲੇ 'ਚ ਰੱਖਦੇ, ਅਜੇ ਵੀ ਖੜਦੇ ਆ ਬਹੁਤ। ਆਹ ਹੁਸ਼ਿਆਰਪੁਰ ਏਰੀਏ ਚੱਲ ਜਾਈਏ ਅਸੀਂ ਤੇ ਮੇਲੇ ਵੀ ਜਾਂਦੇ ਆ, ਉੱਧਰ ਬਹੁਤ ਬੰਦੇ ਮੁੰਡੇ ਆਉਂਦੇ ਆ ਨਵੇਂ ਨਵੇਂ, ਘੋੜੀਆਂ ਭਜਾਉਂਦੇ ਆ ਰੇਸਾਂ ਜਾ ਕੇ। ਪਰ ਇਹ ਆ ਵੀ ਇਹ ਸ਼ੌਂਕ ਦਾ ਆ ਮੁੱਲ, ਪਰ ਇਹ ਸ਼ੌਂਕ ਦੇ ਨਾਲ ਨਾਲ ਇੱਕ ਸਾਡਾ ਸਾਈਡ ਬਿਜ਼ਨਸ ਵੀ ਆ, ਰਜ਼ੀਆ ਵੀ ਆ ਰੋਟੀ ਦਾ, ਐਸੀ ਗੱਲ ਕੋਈ ਨਹੀਂ ਆ। ਆਪਾਂ ਤੇ ਬਹੁਤ ਰੋਟੀ ਕਮਾਉਂਦੇ ਆ, ਅਕਾਲ ਪੁਰਖ ਦੀ ਕਿਰਪਾ ਆ।
ਜੇ ਗੱਲ ਕੀਤੀ ਜਾਵੇ ਤੇ ਇਹਦਾ ਖਾਣਾ ਪਾਣੀ ਜਿਹੜਾ ਉਹ ਕਿਸ ਤਰੀਕੇ ਦਾ ਵਾ ਤੇ ਤੁਸੀਂ ਇਹਦਾ ਖਰਚਾ ਜਿਹੜਾ ਕਿੰਨਾ ਕੁ ਆ?
ਭਾਜੀ ਮੈਂ ਨਵੇਂ ਫੀਲਡ ਵਾਲੇ ਬੰਦੇ ਨੂੰ ਦੱਸ ਦਿੰਦਾ ਆ ਵੀ ਇਹਦਾ ਕੋਈ ਖਰਚ ਨਹੀਂ ਜੀ। ਇੱਕ ਗਾਈ ਮੱਝ ਜਿੱਦਾਂ ਤੁਸੀਂ ਰੱਖਦੇ ਹੋ ਨਾ, ਇਹ ਉਸ ਤਰ੍ਹਾਂ ਹੀ ਆ, ਜਿਹੜੇ ਮਰਜ਼ੀ ਪੱਠੇ ਇਹਨਾਂ ਨੂੰ ਪਾਓ ਖਾਂਦੀਆਂ ਨੇ। ਸਿਰਫ ਇਹਦਾ ਇਹ ਧਿਆਨ ਰੱਖਣਾ, ਮਿਰਚ ਮਸਾਲਾ ਇਹਨਾਂ ਨੂੰ ਦੇ ਕੇ ਰੱਖਣਾ ਪੈਂਦਾ ਆ, ਇਹ ਨਹੀਂ ਵੀ ਮਤਲਬ ਤੁਸੀਂ ਧਿਆਨ ਹੀ ਨਾ ਦਿਓ।
ਸੋ ਦੇਖ ਸਕਦੇ ਹੋ ਕਿ ਪਿਓ ਪੁੱਤ ਦੀ ਜੋੜੀ ਜਿਹੜੀ ਆ ਉਹ ਘੋੜੀਆਂ ਦਾ ਬਹੁਤ ਸ਼ੌਂਕ ਰੱਖਦੇ ਆ। ਆਪਾਂ ਗੱਲ ਵੀ ਛੋਟੀ ਜਿਹੀ ਜਾਂਦੇ ਜਾਂਦੇ ਕਰਾਂਗੇ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸਾਈਮਨ।
ਸਾਮਿਲ, ਘੋੜੀਆਂ ਦਾ ਸ਼ੌਂਕ ਆ ਕਦੋਂ ਤੋਂ ਪਿਆ ਤੇ ਹੁਣ ਅੱਗੇ ਤੁਹਾਡਾ ਪ੍ਰੋ- ਪ੍ਰੋਗਰਾਮ ਕੀ ਹੈ?
ਹਾਂਜੀ। ਮੈਂ ਮੇਰੇ ਜੰਮਣ ਤੋਂ ਪਹਿਲਾਂ ਹੀ ਘੋੜੀਆਂ ਸੀ, ਮੈਂ ਸਕੂਲੇ ਵੀ ਜਾਂਦਾ ਹੁੰਦਾ, ਧਿਆਨ ਮੇਰਾ ਘੋੜੀਆਂ 'ਚ ਹੀ ਹੁੰਦਾ ਸੀ।
ਮੈਂ ਮੈਨੂੰ ਬਥੇਰੇ ਲੋਕੀ ਕਹਿੰਦੇ ਹੁੰਦੇ ਸੀ ਤੁਸੀਂ ਘੋੜੀਆਂ ਰੱਖੀਆਂ ਇੱਦਾਂ ਉੱਦਾਂ, ਮੈਂ ਨਾ ਮੇਰਾ ਘੋੜੀਆਂ ਹੋਰ ਕਿਸੇ ਚੀਜ਼ ਦਾ ਸ਼ੌਂਕ ਹੈ ਨਹੀਂ ਮੈਨੂੰ ਘੋੜੀਆਂ ਇਲਾਵਾ। ਆਹ ਲੋਹੜੀ ਵੀ ਲੰਘੀ, ਮੈਂ ਲੋਹੜੀ ਵਾਲੇ ਦਿਨ ਵੀ ਪੱਠੇ ਲੈਣ ਗਿਆ ਹਾਂ, ਗੁੱਡੇ ਗਾਡੇ ਨਹੀਂ ਮੈਂ ਵਧਾਏ। ਮੇਰਾ ਧਿਆਨ ਕਿ ਮੇਰੀਆਂ ਘੋੜੀਆਂ ਨਾ ਕਿਤੇ ਭੁੱਖੀਆਂ ਰਹਿਣ। ਮੈਨੂੰ ਹੁੰਦਾ ਕਿ ਘੋੜੀ ਜਦੋਂ ਮੈਂ ਕਿਤੇ ਬਾਹਰ ਖੜੀ ਹੋਵੇ, ਲੋਕੀ ਪੁੱਛਣ ਵੀ ਆਹ ਪਾ ਕੀ ਪਾਉਂਦਾ ਘੋੜੀ ਨੂੰ ਕਿ ਜਿਹੜਾ ਐਡੀ ਗੋਲ ਮਟੋਲ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਸੀਂ ਬਣਨਾ ਚਾਹੁੰਦੇ ਹੋ?
ਮੈਂ ਘੋੜੀਆਂ 'ਚ ਰਹਿ ਜਾਂਦਾ, ਮੈਂ ਫਾਰਮ ਪਾਉਣਾ ਘੋੜੀਆਂ ਦਾ ਆਪਣਾ।
ਸੋ ਦੇਖ ਸਕਦੇ ਹੋ ਕਿ ਜਿਹੜਾ ਜਾਨਵਰ ਦੇ ਨਾਲ ਪਿਆਰ ਕਰਦਾ, ਜਾਨਵਰ ਹੀ ਉਸ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ। ਔਰ ਇਸ ਵੀਰ ਦਾ ਕਹਿਣਾ ਹੈ ਕਿ ਮੈਂ ਅਗਲੇ ਸਮੇਂ ਦੇ ਵਿੱਚ ਵੀ ਘੋੜੀਆਂ ਦੇ ਨਾਲ ਪ੍ਰੇਮ ਕਰਕੇ ਤੇ ਘੋੜੀਆਂ ਦਾ ਹੀ ਵਾੜਾ ਮੈਂ ਬਣਾਵਾਂਗਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।